ਇੱਕ ਫਕੀਰ ਦੇ ਕੋਲ ਬਾਦਸ਼ਾਹ ਆਇਆ, ਆਣ ਕੇ ਕਹਿਣ ਲੱਗਾ, ਜੀ ਹਾਸਲ ਬੜਾ ਕੁਝ ਕਰ ਲਿਆ, ਬੜੀਆਂ ਪ੍ਰਾਪਤੀਆਂ, ਜੰਗਾਂ ਜਿੱਤ ਲਈਆਂ, ਬੜਾ ਕੁਝ ਹਾਸਲ ਕਰ ਲਿਆ, ਪਰ ਆਹ ਜਿਹੜਾ ਮਨ ਹੈ ਨਾ, ਇਹ ਅੰਦਰ ਦਾ ਖਾਲੀਪਣ ਅਜੇ ਤੱਕ ਭਰਿਆ ਨਹੀਂ। ਇੱਦਾਂ ਲੱਗਦਾ ਸੱਖਣਾ ਸੱਖਣਾ ਲੱਗਦਾ, ਇੱਦਾਂ ਲੱਗਦਾ ਕਿ ਇਹ ਚੀਜ਼ ਦੀ ਅਜੇ ਘਾਟ ਹੈ। ਉਹ ਘਾਟ ਕਿਸੇ ਚੀਜ਼ ਨਾਲ ਵੀ ਨਾ ਤੇ ਤਰ੍ਹਾਂ ਤਰ੍ਹਾਂ ਦੇ ਖਾਣੇ ਖਾਧਿਆਂ ਪੂਰੀ ਹੋ ਰਹੀ ਹੈ, ਨਾ ਤਰ੍ਹਾਂ ਤਰ੍ਹਾਂ ਦੇ ਬਸਤਰ ਪਾਇਆਂ ਪੂਰੀ ਹੋ ਰਹੀ ਹੈ, ਨਾ ਤੇ ਥਾਵਾਂ ਥਾਵਾਂ ਤੇ ਘੁੰਮਿਆ ਫਿਰਿਆਂ ਪੂਰੀ ਹੋ ਰਹੀ ਹੈ, ਨਾ ਸਰੀਰ ਦੇ ਭੋਗਾਂ ਨਾਲ ਪੂਰੀ ਹੋ ਰਹੀ ਹੈ। ਬੜਾ ਕੁਝ ਕਰ ਲਿਆ, ਉਹ ਉਹ ਅੰਦਰ ਦੀ ਭੁੱਖ ਜਿਹੜੀ ਆ ਉਹ ਖਤਮ ਨਹੀਂ ਹੋ ਰਹੀ, ਅੰਦਰ ਰੱਜ ਨਹੀਂ ਰਿਹਾ। ਤੁਸੀਂ ਕੋਈ ਹੱਲ ਦੱਸੋ। ਉਸ ਫਕੀਰ ਨੇ ਕਿਹਾ, ਤੂੰ ਮੇਰੇ ਨਾਲ ਚੱਲ, ਮੇਰੀ ਇੱਕ ਸ਼ਰਤ ਹੈ, ਮੈਂ ਜੋ ਵੀ ਕਰਾਂਗਾ ਮੈਨੂੰ ਕਰਨ ਦੇਈਂ, ਤੂੰ ਬੋਲਣਾ ਨਹੀਂ। ਰਾਜਾ ਕਹਿੰਦਾ ਵੀ ਠੀਕ ਹੈ, ਚੱਲਦੇ ਹਾਂ। ਉਸ ਫਕੀਰ ਨੇ ਬਾਹੋਂ ਫੜਿਆ, ਰਾਜੇ ਨੂੰ ਇੱਕ ਖੂਹ ਤੇ ਲੈ ਗਿਆ। ਖੂਹ ਤੇ ਲਿਜਾ ਕੇ ਉਹਨੇ ਬਾਲਟੀ ਸੁੱਟੀ ਖੂਹ ਦੇ ਵਿੱਚ ਤੇ ਪਾਣੀ ਕੱਢਣ ਲੱਗ ਪਿਆ, ਤੇ ਉਸ ਬਾਲਟੀ ਦਾ ਥੱਲਾ ਨਹੀਂ ਸੀ। ਜਦੋਂ ਪਾਣੀ ਕੱਢੇ, ਜਦੋਂ ਤੱਕ ਬਾਲਟੀ ਉੱਤੇ ਆਏ, ਉਦੋਂ ਨੂੰ ਪਾਣੀ ਥੱਲੇ ਨਿਚੋ ਜੇ ਸਾਰਾ ਖਤਮ ਹੋ ਜੇ। ਦਸ ਪੰਦਰਾਂ ਬਾਲਟੀਆਂ ਉਸ ਫਕੀਰ ਨੇ ਪਾਣੀ ਦੀਆਂ ਕੱਢੀਆਂ। ਹਾਰ ਕੇ ਰਾਜਾ ਕਹਿੰਦਾ, ਜੀ ਮੇਰੀ ਗੁਸਤਾਖੀ ਮਾਫ ਕਰਿਓ, ਮੈਂ ਕਿਹਾ ਸੀ ਮੈਂ ਨਹੀਂ ਬੋਲਾਂਗਾ, ਪਰ ਮੈਨੂੰ ਬੋਲਣਾ ਪੈਣਾ। ਤੁਸੀਂ ਸਾਰੀ ਉਮਰ ਵੀ ਲੱਗੇ ਰਹੋਗੇ ਨਾ ਤੇ ਪਾਣੀ ਦੀ ਬਾਲਟੀ ਭਰ ਕੇ ਬਾਹਰ ਨਹੀਂ ਆਉਣੀ। ਫਕੀਰ ਕਹਿੰਦਾ, ਕਿਉਂ ਨਹੀਂ ਆਉਣੀ? ਕਹਿੰਦੇ ਜੀ ਇਹਦਾ ਥੱਲਾ ਹੀ ਐ ਨਹੀਂ, ਜੇ ਇਹਦਾ ਥੱਲਾ ਹੋਏਗਾ ਤੇ ਤਾਂ ਹੀ ਪਾਣੀ ਭਰ ਭਰੇਗੀ ਨਾ, ਪਾਣੀ ਥੱਲੇ ਤੋਂ ਬਿਨਾਂ ਇਹਨੇ ਭਰਨਾ ਹੀ ਨਹੀਂ। ਉਹ ਫਕੀਰ ਕਹਿੰਦਾ, ਇਹੀ ਤੇ ਤੈਨੂੰ ਮੈਂ ਸਮਝਾਉਣਾ ਚਾਹੁੰਦਾ ਭਲਿਆ, ਹਿਰਦੇ ਦਾ ਥੱਲਾ ਹੈ ਸੰਤੋਖ। ਜਿੱਦਣ ਤੇਰੇ ਹਿਰਦੇ ਵਿੱਚ ਸੰਤੋਖ ਦਾ ਥੱਲਾ ਲੱਗ ਗਿਆ, ਉਦਣ ਤੇਰਾ ਮਨ ਕੁਟੀਆ 'ਚ ਬੈਠੇ ਦਾ ਵੀ ਭਰ ਜਾਏਗਾ। ਜਿਹਦਾ ਥੱਲਾ ਨਹੀਂ, ਉਹ ਭਾਵੇਂ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਵੀ ਰਾਜਾ ਬਣ ਜਾਏ, ਅੰਦਰ ਦੀ ਭੁੱਖ ਉਹਨੂੰ ਦੁਖੀ ਕਰਦੀ ਹੋਈ ਰਹੇਗੀ। ਇਹਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸੁਖਮਨੀ ਸਾਹਿਬ 'ਚ, ਕਹਿਣ ਲੱਗੇ, ਬਿਨਾਂ ਸੰਤੋਖ ਨਹੀਂ ਕੋਊ ਰਾਜੈ, ਬਿਨਾਂ ਸੰਤੋਖ ਤੋਂ ਅੱਜ ਤੱਕ ਮੈਂ ਕੋਈ ਰੱਜਿਆ ਨਹੀਂ ਵੇਖਿਆ।